ਜਾਲੀ ਜ਼ਮਾਨਤਾਂ ਕਰਾਉਣ ਵਾਲੇ ਗਿਰੋਹ ਦੇ ਫਰਜ਼ੀਵਾੜੇ ਦਾ Jalandhar ਪੁਲਿਸ ਦੇ ਵੱਲੋਂ ਖੁਲਾਸਾ ਕੀਤਾ ਗਿਆ, ਪਰਦਾਫਾਸ਼ ਕੀਤਾ ਗਿਆ ਤੇ ਮੇਰੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ Jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਗੈਂਗ ਦੇ ਬਾਰੇ ਥੋੜੀ ਜਾਣਕਾਰੀ ਦਿਓ ਕਿ ਕਿੰਨੇ ਬੰਦੇ ਫੜੇ ਗਏ ਨੇ ਤੇ ਇਹਨਾਂ ਦੇ ਵੱਲੋਂ ਕੀ ਕੁਝ ਕੰਮ ਕੀਤੇ ਜਾ ਰਹੇ ਸੀ, ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ?
ਇਹ ਸੱਤ ਬੰਦੇ ਫੜੇ ਗਏ ਹਨ, ਦੋ ਅੰਮ੍ਰਿਤਸਰ ਦੇ ਤੇ ਪੰਜ ਜਿਹੜੇ Jalandhar ਦੇ। 25 ਤੋਂ 40 ਸਾਲ ਦੀ ਉਮਰ ਦੇ ਵਿੱਚ, 6 ਮਹੀਨੇ ਤੋਂ ਕਾਫੀ ਐਕਟਿਵ ਸੀਗੇ Jalandhar, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਅੰਮ੍ਰਿਤਸਰ। 10 ਪਰਚੇ ਪੁਰਾਣੇ ਦਰਜ ਹੈ। 55 ਇਹਨਾਂ ਨੇ ਜਾਲੀ ਜ਼ਮਾਨਤਾਂ ਕਰਾਈਆਂ ਹੁਣ ਤੱਕ ਇਨ ਜ਼ਿਲ੍ਹਿਆਂ 'ਚ ਤੇ ਜਿਹੜੀ ਕਨਫਰਮ ਕੀਤੀ ਗਈਆਂ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ। ਤੇ ਬੇਸਿਕ ਮੋਡਸ ਆਪਰੈਂਡੀ ਜਿਹੜਾ ਹੁੰਦਾ ਸੀਗਾ, ਜ਼ਿਆਦਾਤਰ ਇਹ ਐਨਡੀਪੀਐਸ ਤੇ ਥੈਫਟ ਦੇ ਕੇਸਿਸ ਦੀ ਜ਼ਮਾਨਤ ਕਰਾਉਂਦੇ ਸੀਗੇ, 5 ਤੋਂ 10,000 ਰੁਪਏ ਲੈਂਦੇ ਸੀਗੇ। ਮੋਡਸ ਆਪਰੈਂਡੀ ਹੁੰਦਾ ਸੀਗਾ ਕਿ ਇਹ ਵੈਬਸਾਈਟ ਤੇ ਜਾ ਕੇ, ਲੈਂਡ ਰੈਵਨਿਊ ਦੀ ਵੈਬਸਾਈਟ ਤੇ ਜਾ ਕੇ ਰੈਂਡਮਲੀ ਕੋਈ ਫਰਦ ਦਾ ਨੰਬਰ ਕੱਢਦੇ ਸੀਗੇ। ਜਿਸ ਇਨਸਾਨ ਦੇ ਨਾਂ ਦੀ ਫਰਦ ਹੁੰਦੀ ਸੀਗੀ, ਉਹਦਾ ਇਹ ਆਇਡੈਂਟੀਟੀ ਥੈਫਟ ਕਰਦੇ ਸੀਗੇ, ਜਾਲੀ ਆਧਾਰ ਕਾਰਡ ਬਣਾ ਕੇ, ਤੇ ਓਰੀਜਨਲ ਜਿਹੜੀ ਫਰਦ ਹੈ ਉਹ ਸੇਵਾ ਕੇਂਦਰ ਤੋਂ ਲੈ ਕੇ ਆ ਜਾਂਦੇ ਸੀਗੇ, ਜਿਹੜੀ ਅਟੈਸਟਡ ਹੁੰਦੀ ਹੈ। ਉਹਦੇ ਬੇਸਿਸ ਤੇ ਫਿਰ ਇਹ ਕੰਸਰਨਡ ਜਿਹੜੀ ਬੇਲ ਦੀ ਰਿਕੁਆਇਰਡ ਡਾਕੂਮੈਂਟਸ ਨੇ ਉਹ ਤਿਆਰ ਕਰਦੇ ਸੀਗੇ। ਇਹਨਾਂ ਦੇ ਪੋਜੈਸ਼ਨ ਵਿੱਚੋਂ 122 ਜਾਲੀ ਆਧਾਰ ਕਾਰਡ ਬਰਾਮਦ ਹੋਏ ਹੈ। 41 I cards ਹੈ, ਜਿੱਥੇ ਤਹਿਸੀਲਦਾਰ ਦਾ, ਲੰਬੜਦਾਰ ਦਾ, ਸਰਪੰਚ ਦਾ ਸਟੈਂਪਸ ਹੈ ਕੋਈ 15-20 ਦੇ ਕਰੀਬ। ਉਹ ਵੀ ਜਿਹੜੀ ਹੈ ਸਟੈਂਪਸ ਤਹਿਸੀਲਦਾਰ ਦੀ ਹੈ, ਕੋਈ ਪਟਵਾਰੀ ਦੀ, ਲੰਬੜਦਾਰ ਦੀ, ਸਰਪੰਚਾਂ ਦੀ, ਤੇ 35 ਫਰਦਾਂ ਮਿਲੀ ਹੈ, ਓਰੀਜਨਲ ਫਰਦਾਂ। ਤੇ ਇਹ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਹੋਰ ਜਿਹੜਾ ਜਿਹੜਾ ਵੀ ਰੋਲ ਸਾਹਮਣੇ ਆਏਗਾ ਉਹਨੂੰ ਨਾਮਜ਼ਦ ਕੀਤਾ ਜਾਊਗਾ।
ਸਰ, ਜਿਵੇਂ ਇਹਨਾਂ ਜਿਹੜੇ ਆਰੋਪੀ ਨੇ, ਗੈਂਗ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਦਿਮਾਗ ਲਗਾਇਆ ਗਿਆ, ਕੰਪਿਊਟਰ ਦਾ ਇਸਤੇਮਾਲ ਇਸ ਦੇ ਵਿੱਚ ਉਹਨਾਂ ਦੇ ਵੱਲੋਂ ਕੀਤਾ ਗਿਆ, ਜਾਲੀ ਆਧਾਰ ਕਾਰਡ ਬਣਾਏ ਗਏ ਨੇ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਐਜੂਕੇਸ਼ਨਲ ਕੁਆਲੀਫਿਕੇਸ਼ਨ ਕੀ ਹੈ ਜਾਂ ਫਿਰ ਇੱਕ ਪੜ੍ਹੇ ਲਿਖੇ ਨਹੀਂ ਸੀ, ਕੌਣ ਸੀ, ਇਹਨਾਂ ਦੇ ਬਾਰੇ ਥੋੜੀ ਜਾਣਕਾਰੀ।
ਇਹ ਨਾਰਮਲ ਕੋਈ 10ਵੀਂ ਪਾਸ ਹੈ, ਕੋਈ ਫਰਸਟ ਈਅਰ ਦਾ ਡ੍ਰੌਪ ਆਊਟ ਹੈ, ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ।
ਸਰ, ਜਿਹੜੀਆਂ 55 ਇਹਨਾਂ ਦੇ ਵੱਲੋਂ ਜ਼ਮਾਨਤਾਂ ਕਰਵਾਈਆਂ ਗਈਆਂ ਨੇ, ਜਾਲੀ ਜ਼ਮਾਨਤਾਂ ਨੇ, ਉਹਨਾਂ ਦੇ ਉੱਪਰ ਵੀ ਕੋਈ ਐਕਸ਼ਨ ਹੋਣ ਵਾਲਾ ਅੱਗੇ?
ਐਕਸ਼ਨ ਹੋਊਗਾ ਜੀ, ਕੰਸਰਨ ਅਥਾਰਟੀਜ਼ ਨੂੰ ਲਿਖ ਕੇ ਉਹ ਕੈਂਸਲ ਕਰਾਈ ਜਾਏਗੀ।
ਸਰ, ਇਹਨਾਂ ਗੈਂਗ ਦੇ ਜਿਹੜੇ ਮੈਂਬਰ ਨੇ, ਇਹਨਾਂ ਦੇ ਉੱਪਰ ਹੁਣ ਅਗਲੀ ਕਾਰਵਾਈ ਕੀ ਰਹਿਣ ਵਾਲੀ ਹੈ?
ਫਿਲਹਾਲ ਤਾਂ ਇਹਨਾਂ ਨੂੰ ਰਿਮਾਂਡ ਲੈਂਗੇ ਤੇ ਹੋਰ ਇਨਵੈਸਟੀਗੇਟ ਕਰਾਂਗੇ। Thank you.
ਤੇ ਮੇਰੇ ਨਾਲ Jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਆਂਚਲ ਚੱਡਾ, Punjabbulletin, Jalandhar.